Hoshiarpur road ਵਿਖੇ ਆਏ ਤਿੰਨ ਘਬਰਾਏ ਹੋਏ ਜੰਗਲੀ ਸਾਂਬਰਾਂ ਕਾਰਨ ਵਾਰਡ ਨੰਬਰ 1 ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਤਿੰਨ ਜੰਗਲੀ ਸਾਂਬਰਾਂ ਨੂੰ ਕਾਬੂ ਕਰਨ ਆਈ ਵਣ ਮੰਡਲ ਅਫਸਰ ਜੰਗਲੀ ਜੀਵ ਗੜਸ਼ੰਕਰ ਦੀ ਟੀਮ ਵੱਲੋਂ ਜਦੋਂ ਕਾਬੂ ਕਰਨ ਲੱਗੇ ਤਾਂ ਉਹਨਾਂ ਵਿੱਚੋਂ ਇੱਕ ਸਾਂਬਰ ਘਬਰਾ ਕੇ ਹੁਸ਼ਿਆਰਪੁਰ ਤੋਂ ਚੰਡੀਗੜ੍ਹ ਨੂੰ ਜਾਣ ਵਾਲੀ ਜਰਨੈਲੀ ਸੜਕ ਵੱਲ ਨੂੰ ਦੌੜ ਗਿਆ। ਜਾਣਕਾਰੀ ਅਨੁਸਾਰ ਰਾਜਪਾਲ ਸਿੰਘ ਰੇਂਜ ਅਫਸਰ ਗੜਸ਼ੰਕਰ ਨੇ ਦੱਸਿਆ ਕਿ ਉਹਨਾਂ ਨੂੰ ਇਤਲਾਹ ਮਿਲੀ ਕਿ ਮਾਹਿਲਪੁਰ ਦੇ ਵਾਰਡ ਨੰਬਰ 1 ਕੈਪੀਟਲ ਬੈਂਕ ਦੇ ਪਿਛਲੇ ਪਾਸੇ ਗਲੀ ਵਿੱਚ ਦੋ ਜੰਗਲੀ ਸਾਂਬਰ ਆ ਗਏ, ਜਿਨ੍ਹਾਂ ਨੂੰ ਮੌਕੇ ਤੇ ਵਾਰਡ ਵਾਸੀਆਂ ਨੇ ਜੰਗਲੀ ਸਾਂਬਰਾਂ ਨੂੰ ਇੱਕ ਖਾਲੀ ਪਲਾਟ ਵਿੱਚ ਬੰਦ ਕਰ ਦਿੱਤਾ ਹੈ। ਮੌਕੇ ਤੇ ਵਣ ਰੇਂਜ ਅਫਸਰ ਨੇ ਮਾਹਿਲਪੁਰ ਥਾਣੇ ਦੇ ਥਾਣਾ ਮੁਖੀ ਰਮਨ ਕੁਮਾਰ ਨੂੰ ਸੂਚਿਤ ਕੀਤਾ ਗਿਆ ਤੇ ਟ੍ਰੈਫਿਕ ਨੂੰ ਸਾਂਭਣ ਲਈ ਮੁਲਾਜ਼ਮਾਂ ਦੀ ਮੰਗ ਕੀਤੀ ਗਈ, ਪਰ ਅਫਸੋਸ ਦੀ ਗੱਲ ਹੈ ਕਿ ਮੌਕੇ ਤੇ ਕੋਈ ਵੀ ਮੁਲਾਜ਼ਮ ਨਹੀਂ ਪਹੁੰਚੇ ਤੇ ਜਦੋਂ ਜੰਗਲੀ ਸਾਂਬਰ ਨੂੰ ਕਾਬੂ ਕਰ ਲਿਆ ਗਿਆ ਤੇ ਮਾਹਿਲਪੁਰ ਥਾਣੇ ਦੀ ਪੁਲਿਸ ਵੀ ਪਹੁੰਚ ਗਈ। ਇਸ ਮੌਕੇ ਰੇਂਜ ਅਫਸਰ ਨੇ ਦੱਸਿਆ ਕਿ ਉਹਨਾਂ ਵੱਲੋਂ ਇੱਕ ਜੰਗਲੀ ਸਾਂਬਰ ਨੂੰ ਕਾਬੂ ਕਰ ਲਿਆ ਤੇ ਦੂਸਰਾ ਸਾਂਬਰ ਖੇਤਾਂ ਜਾਂ ਚੋਅ ਵੱਲ ਭੱਜਣ ਵਿੱਚ ਸਫਲ ਹੋ ਗਿਆ ਅਤੇ ਉਹਨਾਂ ਨੂੰ ਜ਼ਖਮੀਆਂ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਹੁੰਦਿਆਂ ਕੋਈ ਵੀ ਜ਼ਖਮੀ ਨਹੀਂ ਹੋਇਆ। ਕੁੱਲ ਮਿਲਾ ਕੇ ਵਿਭਾਗ ਦੀ ਢਿੱਲ ਕਾਰਨ ਇਹ ਜਾਨਵਰ ਦੁਬਾਰਾ ਫਰਾਰ ਹੋ ਗਿਆ।
ਮੇਰਾ ਨਾਮ ਜੀ ਰਾਜਪਾਲ ਸਿੰਘ, ਰੇਂਜ ਅਫਸਰ ਜੰਗਲੀ ਜੀਵ ਰੇਂਜ ਗੜ੍ਹਸ਼ੰਕਰ।
ਕੀ ਮਾਮਲਾ ਇੱਥੇ ਤੁਸੀਂ ਮਾਲਪੁਰ ਆਏ ਹੋ?
ਇਹ ਸਾਂਭਰ ਸੀ ਜੀ ਦੋ ਆਏ।
ਅੱਛਾ ਜੀ।
ਤੇ ਹਾਂਜੀ, ਤੇ ਅਸੀਂ ਜਦੋਂ ਸਾਨੂੰ ਫੋਨ ਆਇਆ ਅਫਸਰਾਂ ਦਾ ਤਾਂ ਅਸੀਂ ਉਸੇ ਮੌਕੇ ਤੇ ਇੱਥੇ ਪਹੁੰਚ ਗਏ ਤੇ ਇੱਕ ਜਿਹੜਾ ਜਾਨਵਰ ਆ ਉਹ ਅਸੀਂ ਰੈਸਕਿਊ ਕਰ ਲਿਆ ਵਾ, ਦੂਜਾ ਜਿਹੜਾ ਇੱਕ ਰਹਿੰਦਾ ਸਾਡਾ ਉਹ ਵੀ ਕਰ ਲਾਂਗੇ।
ਕਿੰਨੇ ਕੁ ਟਾਈਮ ਤੱਕ ਕਰ ਲਿਆ ਸੀਗਾ ਰੈਸਕਿਊ?
ਉਹ ਥੋੜ੍ਹੇ ਟਾਈਮ 'ਚ ਹੀ ਕਰ ਲਿਆ ਜੀ।
ਠੀਕ ਹੈ।
ਹਾਂਜੀ।
ਉਹ ਰੈਸਕਿਊ ਕਰਕੇ ਜੰਗਲ 'ਚ ਛੱਡ?
ਤੇ ਜੰਗਲ 'ਚ ਛੱਡ ਦਿੱਤਾ ਜੀ।
ਠੀਕ ਹੈ।
ਹਾਂਜੀ।